ਕਿਵੇਂ ਕਰਨਾ, ਉਹ ਆਉਣ ਵਾਲੇ ਹੁਣ ਨਵੇਂ ਵਿਦਿਆਰਥੀਆਂ ਨੇ ਸਿਖਾਇਆ। ਪਹਿਲੀ ਗੱਲ ਤਾਂ ਵੀ ਜਿਹੜਾ ਬੀਏ ਪਹਿਲੇ ਸਾਲ ਦੇ ਵਿਦਿਆਰਥੀਆਂ ਨਾਲ ਧੱਕਾ ਹੋਇਆ, ਜਿਹੜੇ ਉਹਨਾਂ ਨੂੰ ਨੌ ਨੌ ਸਬਜੈਕਟ ਥੋਪੇ ਗਏ, ਉਹ ਸਬਜੈਕਟ ਵੀ ਮਤਲਬ ਜਿਹੜੇ ਉਹਨਾਂ ਦੀ ਮਰਜ਼ੀ ਦੇ ਨਹੀਂ ਸੀ, ਉਹਦੇ ਖਿਲਾਫ ਹੀ ਤੁਸੀਂ ਵਿਦਿਆਰਥੀ ਮਤਲਬ ਕਿੰਨੇ ਲੰਮੇ ਸਮੇਂ ਤੋਂ ਕਾਲਜ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹੋ, ਧਰਨੇ ਮੁਜ਼ਾਹਰੇ ਕਰ ਰਹੇ ਹੋ ਵੀ ਸਾਨੂੰ ਸਾਡੀ ਮਰਜ਼ੀ ਦੇ ਜਿਹੜੇ ਸਬਜੈਕਟ ਆ ਉਹ ਦਿੱਤੇ ਜਾਣ। ਦੂਜੀ ਗੱਲ ਵੀ ਅੱਜ ਆਪਾਂ ਨੂੰ ਵਿਦਿਆਰਥੀਆਂ ਦੀ ਤਾਕਤ ਆ ਜੋ ਲਗਾਤਾਰ ਜਿਵੇਂ ਪ੍ਰਿੰਸੀਪਲ ਮੈਡਮ ਦੁਆਰਾ ਕਮੈਂਟਿੰਗ ਕੀਤੀ ਜਾਂਦੀ ਹੈ ਜਾਂ ਵਿਦਿਆਰਥੀਆਂ ਨੂੰ ਪਰਸਨਲ ਕਮੈਂਟ ਜੋ ਕੀਤੇ ਜਾਂਦੇ ਆ ਵੀ ਤੁਸੀਂ ਇੱਥੇ ਖੜ ਨਹੀਂ ਸਕਦੇ, ਮੁੰਡੇ ਕੁੜੀਆਂ ਨਾਲ ਨਹੀਂ ਬੈਠ ਸਕਦੇ, ਕੁੜੀਆਂ ਮੁੰਡਿਆਂ ਨਾਲ ਨਹੀਂ ਬੈਠ ਸਕਦੀਆਂ, ਉਹਨਾਂ ਗੱਲਾਂ ਤੇ ਤਾਂ ਅਥਾਰਟੀ ਨੂੰ ਕਮੈਂਟਿੰਗ ਕਰਨੀ ਆ ਜਾਂਦੀ ਆ। ਪਰ ਜਦੋਂ ਆਪਾਂ ਮਤਲਬ ਪ੍ਰਸ਼ਾਸਨ ਦੀ ਸੁਰੱਖਿਆ ਦੀ, ਪਰ ਇੱਥੇ ਕਾਲਜ ਦੇ ਵਿੱਚ ਮਿਲਦੀਆਂ ਸਹੂਲਤਾਂ ਦੀ ਗੱਲ ਕਰੀਏ, ਉਦੋਂ ਇਹ ਕੋਈ ਪ੍ਰਸ਼ਾਸਨ ਨਹੀਂ ਬੋਲਦਾ। ਇੱਥੇ ਕੋਈ ਬਾਥਰੂਮਾਂ ਦੀ ਸਫਾਈ ਨਹੀਂ, ਕੋਈ ਜਿਹੜਾ ਪੀਣ ਵਾਲਾ ਪਾਣੀ ਆ ਉੱਥੇ ਕੋਈ ਸਫਾਈ ਨਹੀਂ ਹੈਗੀ। ਕਲਾਸਾਂ ਦੀ ਹਾਲਤ ਇਹ ਹੈ ਵੀ ਕੋਈ ਕਲਾਸਾਂ ਚੋਂਦੀਆਂ ਨੇ, ਕਿਸੇ ਕਲਾਸਾਂ 'ਚ ਪੂਰੇ ਪੱਖੇ ਨਹੀਂ ਹੈਗੇ, ਵਿਦਿਆਰਥੀ ਗਰਮੀ 'ਚ ਬੈਠ ਕੇ ਪੜ੍ਹਾਈਆਂ ਕਰਦੇ ਆ। ਜਿਹੜੇ ਸੈਕਸ਼ਨ ਬਣਾਏ ਗਏ ਆ ਉਹਦੇ 'ਚ 250-250, 225-200 ਵਿਦਿਆਰਥੀ ਜਿਹੜੇ ਇੱਕ ਇੱਕ ਸੈਕਸ਼ਨ ਦੇ ਵਿੱਚ ਪਾਏ ਗਏ ਆ। ਕਹਿੰਦੇ ਤਾਂ ਇਹ ਹੈ ਵੀ ਤੁਸੀਂ ਕਲਾਸਾਂ ਲਾਓ, ਤੁਸੀਂ ਅਟੈਂਡੈਂਸ ਪੂਰੀ ਕਰੋ, ਸਾਨੂੰ 75% ਅਟੈਂਡੈਂਸ ਚਾਹੀਦੀ ਆ, ਪਰ ਜਦੋਂ ਵਿਦਿਆਰਥੀ ਸਾਰੇ ਕਲਾਸ 'ਚ ਪੂਰੀ ਨਹੀਂ ਆ ਸਕਦੇ, ਫਿਰ ਅਸੀਂ 75% ਅਟੈਂਡੈਂਸ ਕਿਹੜੇ ਮਤਲਬ ਤਰੀਕੇ ਨਾਲ ਪੂਰੀ ਕਰਾਂਗੇ? ਆ ਇੰਗਲਿਸ਼ ਦੀਆਂ, ਪੰਜਾਬੀ ਜਿਹੜੀ ਕੰਪਲਸਰੀ ਦੀਆਂ ਕਲਾਸਾਂ ਜਿੱਥੇ ਲੱਗਦੀਆਂ, ਉੱਥੇ ਵਿਦਿਆਰਥੀਆਂ ਨੂੰ ਖੜੇ ਹੋ ਕੇ ਕਲਾਸਾਂ ਲਾਉਣੀਆਂ ਪੈਂਦੀਆਂ, ਅੱਧੇ ਵਿਦਿਆਰਥੀਆਂ ਨੂੰ ਕਲਾਸ ਦੇ ਬਾਹਰੋਂ ਮੁੜਨਾ ਪੈਂਦਾ ਵੀ ਕਲਾਸ ਦੇ ਵਿੱਚ ਬੈਠਣ ਨੂੰ ਥਾਂ ਨਹੀਂ ਹੈਗੀ। ਉਹਦੇ ਲਈ ਤਾਂ ਮੈਡਮ ਕੋਈ ਐਕਸ਼ਨ ਨਹੀਂ ਲੈਂਦੀ, ਕੋਈ ਉਹਦੇ ਲਈ ਕਦਮ ਨਹੀਂ ਚੁੱਕਦੀ। ਪਰ ਜਦੋਂ ਵਿਦਿਆਰਥੀਆਂ ਨੂੰ ਤੰਗ ਕਰਨਾ ਹੁੰਦਾ, ਉਦੋਂ ਮਤਲਬ ਕਾਲਜ ਦਾ ਮਤਲਬ ਟੋਲਾ ਬਣ ਕੇ ਇਹ ਅਥਾਰਟੀ ਜਿਹੜੀ ਗੇੜੇ ਲਾਉਂਦੀ ਆ, ਕਾਲਜ ਦੇ ਵਿੱਚ ਕੁੜੀਆਂ ਨੂੰ ਭੈੜੇ ਭੈੜੇ ਜਿਹੜੇ ਕਮੈਂਟ ਕੀਤੇ ਜਾਂਦੇ ਆ। ਤੁਹਾਡੇ ਚੋਂ ਜਿਹੜੇ ਬੀਏ ਦੇ ਵਿਦਿਆਰਥੀ ਆ, ਉਹਨਾਂ ਨੂੰ ਪਹਿਲੇ ਸਾਲ ਹੀ ਆਉਂਦੇ, ਮਤਲਬ ਪਹਿਲੇ ਦਿਨ ਹੀ ਆਡੀਟੋਰੀਅਮ ਦੇ ਵਿੱਚ ਬਿਠਾਇਆ ਗਿਆ ਵੀ ਅਸੀਂ ਤੁਹਾਨੂੰ ਜਿਹੜਾ ਇੱਕ ਮੋਟੀਵੇਸ਼ਨਲ ਲੈਕਚਰ ਦਿੰਦੇ ਆ। ਉਸ ਮੋਟੀਵੇਸ਼ਨਲ ਲੈਕਚਰ ਦੇ ਵਿੱਚ ਕਿਹੜੇ ਕਿਹੜੇ ਸ਼ਬਦ ਕਹੇ ਜਾਂਦੇ ਆ? ਉਹਦੇ 'ਚ ਕਿਹਾ ਜਾਂਦਾ ਵੀ ਜਿਹੜੇ ਕੁੜੀਆਂ ਨਾਲ ਜਿਹੜੇ ਕਾਲਜ ਦੇ ਵਿੱਚ ਛੇੜਛਾੜ ਦੀਆਂ ਘਟਨਾਵਾਂ ਵਾਪਰਦੀਆਂ ਜਾਂ ਜੋ ਕੁਝ ਹੁੰਦਾ, ਉਹਦੇ 'ਚ 99% ਕੁੜੀਆਂ ਗਲਤ ਹੁੰਦੀਆਂ। ਮਤਲਬ ਇਹੀ ਜਿਹੜੀ ਇਹਨਾਂ ਦੀ ਔਰਤ ਵਿਰੋਧੀ ਮਾਨਸਿਕਤਾ ਵਾਲੀ ਅਥਾਰਟੀ ਆਪਣੇ ਕਾਲਜ ਦੇ ਵਿੱਚ ਬੈਠੀ ਹੋਈ ਹੈ, ਉਹੀ ਬੀਜੇਪੀ ਵਾਲੀਆਂ ਗੱਲਾਂ ਇੱਥੇ ਇਹ ਕਰਦੀ ਆ। ਜਿਵੇਂ ਬੀਜੇਪੀ ਦੇ ਮੰਤਰੀ ਲੀਡਰ ਬਿਆਨ ਦਿੰਦੇ ਆ ਵੀ ਕੁੜੀਆਂ ਤਾਂ ਛੋਟੇ ਕੱਪੜੇ ਪਾਉਂਦੀਆਂ, ਕੁੜੀਆਂ ਇਹ ਕਰਦੀਆਂ ਤਾਂ ਬਲਾਤਕਾਰ ਹੁੰਦੇ ਆ, ਉਹੀ ਅਥਾਰਟੀ ਗੱਲਾਂ ਕਰਦੀ ਆ ਵੀ ਕੁੜੀਆਂ ਨਾਲ ਤਾਂ ਜਿਹੜੀਆਂ ਛੇੜਛਾੜ ਦੀਆਂ ਘਟਨਾਵਾਂ ਹੁੰਦੀਆਂ, ਉਹਦੇ 'ਚ 99% ਕੁੜੀਆਂ ਗਲਤ ਹੁੰਦੀਆਂ। ਇਹ 'ਚ ਸਮਾਜ ਦੇ ਜੋ ਕੁੱਲ ਅੰਸ਼ ਮਤਲਬ ਅੱਜ ਅਸਲੀਅਤ ਆ, ਉਹਨੂੰ ਕੋਈ ਨਹੀਂ ਪੇਸ਼ ਕਰਦਾ। ਦੂਜੀ ਗੱਲ, ਮਤਲਬ ਇਹ ਅਥਾਰਟੀ ਸ਼ਾਇਦ ਜਾਣਦੀ ਨਹੀਂ ਹੋਣੀ ਵੀ ਵਿਦਿਆਰਥੀ ਲਹਿਰ ਦਾ ਇਤਿਹਾਸ ਕੀ ਹੈ, ਵਿਦਿਆਰਥੀਆਂ ਨੇ ਕਿਵੇਂ ਅਥਾਰਟੀ ਨੂੰ ਅੱਗੇ ਲਾਇਆ, ਕਿਵੇਂ ਇਤਿਹਾਸ ਦੇ ਵਿੱਚ ਵਿਦਿਆਰਥੀਆਂ ਨੇ ਮਤਲਬ ਆਪਣੀਆਂ ਉਂਗਲਾਂ ਤੇ ਅਥਾਰਟੀ ਨੂੰ ਨਚਾਇਆ। ਸ਼ਾਇਦ ਮੈਡਮ ਨੇ ਕਿਤੇ ਪੜ੍ਹਿਆ ਨਾ ਹੋਣਾ। ਸਾਡੇ ਕੋਲ ਲਾਇਬ੍ਰੇਰੀ ਆ।
ਅਸੀਂ ਮੈਡਮ ਨੂੰ ਪੜ੍ਹਨ ਲਈ ਕਿਤਾਬ ਵੀ ਦੇ ਦਿੰਦੇ ਵੀ ਮੈਡਮ ਜੀ ਲਓ, ਤੁਸੀਂ ਸਾਡੇ ਤੋਂ ਲੈ ਕੇ ਪੜ੍ਹ ਲਓ, ਪਰ ਮੈਡਮ ਨੇ ਇੱਕ ਸਾਲ ਪਹਿਲਾਂ ਸਾਡੇ ਤੋਂ ਇੱਕ ਕਿਤਾਬ ਲਈ ਸੀ, ਭਗਤ ਸਿੰਘ ਦੀ ਜੇਲ੍ਹ ਡਾਇਰੀ, ਤੇ ਹਲੇ ਤੱਕ ਮੈਡਮ ਨੇ ਉਹ ਕਿਤਾਬ ਨਹੀਂ ਮੋੜੀ। ਪਤਾ ਨਹੀਂ ਤਾਂ ਮੈਡਮ ਤੋਂ ਸਾਲ 'ਚ ਉਹ ਕਿਤਾਬ ਪੜ੍ਹੀ ਨਹੀਂ ਗਈ ਤੇ ਸਾਡੀ ਕਿਤਾਬ ਮੈਡਮ ਨੇ ਦੱਬ ਲਈ। ਇਹ ਅਥਾਰਟੀ ਦੀ ਹਾਲਤ ਆ। ਜਦੋਂ ਅਸੀਂ ਲਾਇਬ੍ਰੇਰੀ 'ਚੋਂ ਕੋਈ ਕਿਤਾਬਾਂ ਇਸ਼ੂ ਕਰਾਈਏ, ਮਤਲਬ ਉਦੋਂ ਤਾਂ ਸਾਨੂੰ 15 ਦਿਨਾਂ ਬਾਅਦ ਫੋਨ ਆਉਣ ਲੱਗ ਜਾਂਦੇ ਆ, ਸਾਡੇ ਸੁਨੇਹੇ ਪਹੁੰਚਣ ਲੱਗ ਜਾਂਦੇ ਵੀ ਕਿਤਾਬ ਮੋੜ ਦਿਓ, ਵੀ ਫਿਰ ਇਹਨਾਂ ਦੀ ਸਾਡੀ ਕਿਤਾਬ ਮੋੜਨ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਬਣਦੀ। ਇਹੋ ਜਿਹੀ ਅਥਾਰਟੀ ਜਿਹੜੀ ਕਾਲਜ ਦੇ ਵਿੱਚ ਬੈਠੀ ਹੋਈ ਆ। ਆਪਾਂ ਨੂੰ 1960-70 ਦੇ ਵਿੱਚ ਜਿਹੜੀ ਵਿਦਿਆਰਥੀ ਲਹਿਰ ਚੱਲੀ, ਉਹਦੇ ਤੋਂ ਸਿੱਖਣਾ ਚਾਹੀਦਾ ਵੀ ਕਿਵੇਂ ਵਿਦਿਆਰਥੀ ਲਹਿਰ ਜਦੋਂ ਮਜ਼ਬੂਤ ਸੀ, ਉਹਨਾਂ ਨੇ ਜਿਹੜਾ ਵੀ ਕੋਈ ਬੱਸ ਪਾਸ ਦਾ ਸੰਘਰਸ਼ ਵਿਦਿਆਰਥੀਆਂ ਨੇ ਜਿੱਤਿਆ। ਬੱਸ ਪਾਸ ਕੋਈ ਆਪਾਂ ਨੂੰ ਸਰਕਾਰ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੇ ਹੋਏ। ਇਹਦੇ ਲਈ 60-70 ਦੇ ਵਿੱਚ ਵਿਦਿਆਰਥੀ ਲੜੇ, ਵਿਦਿਆਰਥੀਆਂ ਨੇ ਸੰਘਰਸ਼ ਕੀਤਾ, ਤਾਂ ਅੱਜ ਇਹ ਆਪਣੇ ਕੋਲ ਸਹੂਲਤ ਆ ਜਿਹੜੀ ਮਿਲੀ ਹੋਈ ਆ। ਆਪਾਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਦੀ ਆ। ਇਹਦੇ ਤੇ ਵੀ ਸਰਕਾਰ ਦੀ ਅੱਜ ਅੱਖ ਹੈ ਵੀ ਇਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਇਹਨੂੰ ਬੰਦ ਕੀਤਾ ਜਾਵੇ। ਅੱਜ ਜਿਹੜੇ ਆਮ ਘਰਾਂ ਦੇ ਬੱਚੇ ਇੱਥੇ ਪੜ੍ਹਦੇ ਆ, ਕਾਲਜਾਂ ਦੇ ਵਿੱਚ ਆ ਕੇ ਪੜ੍ਹਾਈਆਂ ਕਰਦੇ ਆ, ਉਹਨਾਂ ਵਿਦਿਆਰਥੀਆਂ ਤੋਂ ਅਸੀਂ ਸਿੱਖਿਆ ਖੋਹੀਏ, ਜਿਹੜੀ ਉਚੇਰੀ ਸਿੱਖਿਆ ਉਹ ਸਿਰਫ ਉਹਨਾਂ ਨੂੰ ਮਿਲੇ ਜਿਨ੍ਹਾਂ ਦੀਆਂ ਜੇਬਾਂ 'ਚ ਭਾਰ ਝੱਲਦੀਆਂ ਨੇ, ਉਹਨਾਂ ਅਮੀਰਾਂ ਦੇ ਬੱਚਿਆਂ ਨੂੰ ਮਿਲੇ ਜਿਨ੍ਹਾਂ ਕੋਲ ਮੋਟੀਆਂ-ਮੋਟੀਆਂ ਨੋਟਾਂ ਦੀਆਂ ਗੁੱਟੀਆਂ ਨੇ। ਇੱਥੇ ਅਸੀਂ ਸਾਰੇ ਸਰਕਾਰੀ ਕਾਲਜਾਂ ਦੇ ਵਿੱਚ ਉਹੀ ਵਿਦਿਆਰਥੀ ਆਉਣੇ ਆ ਜਿਹੜੇ ਅਸੀਂ ਆਮ ਘਰਾਂ ਤੋਂ ਆ, ਅਸੀਂ ਲੱਖ ਲੱਖ ਡੇਢ ਡੇਢ ਲੱਖ ਫੀਸਾਂ ਨਹੀਂ ਦੇ ਸਕਦੇ। ਅੱਜ ਮਤਲਬ ਲੜਾਈ ਇਕੱਲੀ ਇੱਥੇ ਸਬਜੈਕਟ ਕੰਬੀਨੇਸ਼ਨਾਂ ਦੇ ਮਸਲੇ ਦੀ ਨਹੀਂ, ਆਪਾਂ ਨੂੰ ਲੜਾਈ ਜਿਹੜੀ ਅੱਗੇ ਆਪਣੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਮੁਸੀਬਤਾਂ ਆਪਣੇ ਸਾਹਮਣੇ ਆਉਣੀਆਂ ਨੇ, ਜਿਵੇਂ ਲਗਾਤਾਰ ਸਰਕਾਰੀ ਐਜੂਕੇਸ਼ਨ ਨੂੰ ਸਰਕਾਰ ਖੋਰਾ ਲਾ ਰਹੀ ਹੈ, ਸਰਕਾਰ ਲਗਾਤਾਰ ਇਹੋ ਜਿਹੀਆਂ ਪਾਲਿਸੀਆਂ, ਇਹੋ ਜਿਹੀਆਂ ਨੀਤੀਆਂ ਲੈ ਕੇ ਆ ਰਹੀ ਹੈ ਜਿਹਦੇ ਨਾਲ ਇਹ ਸਰਕਾਰੀ ਕਾਲਜ ਬੰਦ ਕੀਤੇ ਜਾਣਗੇ, ਸਰਕਾਰੀ ਯੂਨੀਵਰਸਿਟੀਆਂ ਬੰਦ ਕੀਤੀਆਂ ਜਾਣਗੀਆਂ। ਆਪਣੇ ਕਾਲਜ ਦੀ ਜੇ ਗੱਲ ਕਰੀਏ, ਕਹਿਣ ਨੂੰ ਪੰਜਾਬ ਦਾ ਦੂਜਾ ਵੱਡਾ ਸਰਕਾਰੀ ਕਾਲਜ ਹੈ ਇਹ। ਬਹੁਤ ਸਾਰੇ ਵਿਦਿਆਰਥੀ ਇੱਥੇ ਦਾਖਲਾ ਲੈਂਦੇ ਆ ਵੀ ਇੱਥੇ ਬਹੁਤ ਚੰਗੀ ਪੜ੍ਹਾਈ ਆ, ਮਤਲਬ ਇਸ ਕਾਲਜ ਦਾ ਨਾਮ ਹੈ ਪੂਰੇ ਪੰਜਾਬ ਦੇ ਵਿੱਚ। ਪਰ ਜਦੋਂ ਅਸੀਂ ਕਾਲਜ 'ਚ ਆ ਕੇ ਇੱਥੋਂ ਦੀ ਹਾਲਤ ਦੇਖਦੇ ਹਾਂ ਵੀ ਕਾਲਜ ਦੇ ਵਿੱਚ ਕਿੰਨੇ ਕੁ ਜਿਹੜੇ ਪ੍ਰੋਫੈਸਰ ਪੂਰੇ ਆ, ਕਿੰਨੀਆਂ ਕੁ ਇੱਥੇ ਕਲਾਸਾਂ ਸਮੇਂ ਸਿਰ ਲੱਗਦੀਆਂ ਨੇ, ਜਾਂ ਕਿੰਨੀਆਂ ਕੁ ਜਿਹੜੀਆਂ ਬੇਸਿਕ ਸਹੂਲਤਾਂ ਨੇ ਉਹ ਕਿੰਨੀਆਂ ਕੁ ਵਿਦਿਆਰਥੀਆਂ ਨੂੰ ਮਿਲਦੀਆਂ ਨੇ, ਤਾਂ ਇੱਥੇ ਆ ਕੇ ਵਿਦਿਆਰਥੀਆਂ ਨੂੰ ਨਿਰਾਸ਼ ਹੋਣਾ ਪੈਂਦਾ ਵੀ ਅਸੀਂ ਕੀ ਸੋਚ ਕੇ ਆਏ ਸੀ ਤੇ ਇੱਥੇ ਸਾਡੇ ਨਾਲ ਕੀ ਹੋ ਰਿਹਾ। ਤੁਹਾਡੇ ਚੋਂ ਹੁਣ ਬਹੁਤ ਸਾਰੇ ਇਹ ਸੁਪਨਾ ਲੈ ਕੇ ਆਏ ਹੋਣੇ ਵੀ ਚਲੋ ਹੁਣ ਅਸੀਂ ਕਾਲਜਾਂ 'ਚ ਮਤਲਬ ਪੜ੍ਹਾਂਗੇ, ਕਾਲਜਾਂ 'ਚ ਇੱਕ ਨਵੀਂ ਚੰਗੀ ਜਿਹੜੀ ਜ਼ਿੰਦਗੀ ਉਹ ਜਿਵਾਂਗੇ, ਆਪਣੀ ਮਰਜ਼ੀ ਦੇ ਵਿਸ਼ੇ ਪੜ੍ਹਾਂਗੇ, ਆਪਣੀ ਮਰਜ਼ੀ ਨਾਲ ਅਸੀਂ ਉੱਠ ਬੈਠ ਸਕਾਂਗੇ। ਪਰ ਕਾਲਜ ਦੇ ਵਿੱਚ ਵੀ ਸਾਨੂੰ ਉਹੀ ਮਤਲਬ ਕਿਸ ਤਰ੍ਹਾਂ ਤੁਹਾਡੇ ਨਾਲ ਵਿਵਹਾਰ ਕੀਤਾ ਗਿਆ ਨਵੇਂ ਆਉਂਦੇ ਸਟੂਡੈਂਟ ਨਾਲ, ਕਿਵੇਂ ਅਥਾਰਟੀ ਦੁਆਰਾ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਗਿਆ। ਇਹ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਜਿਹੜਾ ਤੁਸੀਂ ਮਤਲਬ ਮੈਡਮ ਦੇ ਇੱਥੇ ਕੋਈ ਥੱਲੇ ਨਹੀਂ ਲੱਗੇ, ਮੈਡਮ ਥੱਲੇ ਕੋਈ ਜਿਹੜੇ ਮੈਡਮ ਨੇ ਕਮੈਂਟਿੰਗ ਕੀਤੀ, ਤੁਹਾਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਤੁਸੀਂ ਡਰੇ ਨਹੀਂ, ਤੁਸੀਂ ਲੜੇ ਹੋ, ਤੁਸੀਂ ਸੰਘਰਸ਼ ਕੀਤਾ ਤੇ ਆਪਣਾ ਹੱਕ ਹੈ ਜਿਹੜਾ।
ਪ੍ਰਾਪਤ ਕੀਤਾ। ਅੱਜ ਮਤਲਬ ਇੱਥੇ ਆਪਾਂ ਕੋਈ ਕਾਲਜ ਦੇ ਵਿੱਚ ਕਿਸੇ ਦੀ ਗੁਲਾਮੀ ਨਹੀਂ ਕਰਨ ਆਉਂਦੇ ਵੀ ਤੁਸੀਂ ਇੱਥੇ ਬੈਠੋ, ਤੁਸੀਂ ਕਲਾਸ 'ਚ ਨਹੀਂ ਬੈਠਣਾ, ਤੁਸੀਂ ਬੈਂਚਾਂ ਤੇ ਨਹੀਂ ਬੈਠਣਾ ਬਾਹਰ, ਫਿਰ ਅਸੀਂ ਜਾਈਏ ਕਿੱਥੇ? ਫਿਰ ਅਸੀਂ ਫੀਸਾਂ ਭਰ ਕੇ ਇੱਥੇ ਆਈਏ ਕਿਉਂ ਜੇ ਅਸੀਂ ਇੱਥੇ ਬੈਠ ਹੀ ਨਹੀਂ ਸਕਦੇ? ਮਤਲਬ ਇਹੋ ਜਿਹੇ ਵਤੀਰਾ ਜਿਹੜਾ ਪ੍ਰਸ਼ਾਸਨ ਦਾ, ਇਹ ਤਾਂ ਹੀ ਹੱਲ ਹੋ ਸਕਦਾ ਜੇ ਆਪਾਂ ਵਿਦਿਆਰਥੀ ਇਕੱਠੇ ਆ। ਆ ਜਿਹੜੇ ਆਸੇ-ਪਾਸੇ ਖੜੇ ਆ, ਤੰਗ ਪਰੇਸ਼ਾਨ ਇਹ ਵੀ ਨੇ, ਪਰ ਇਹ ਆਪਣੇ ਵਾਂਗੂ ਬੋਲਣ ਦੀ ਜੁਰਤ ਨਹੀਂ ਰੱਖਦੇ, ਇਹ ਆਪਣੇ ਵਾਂਗੂ ਇੱਥੇ ਆ ਕੇ ਬੈਠਣ ਦੀ ਜੁਰਤ ਨਹੀਂ ਕਰ ਸਕਦੇ। ਮਤਲਬ ਤੁਹਾਨੂੰ ਅਪੀਲ ਹੈ, ਤੁਸੀਂ ਇੱਥੇ ਆ ਕੇ ਬੈਠੋ, ਕਿਉਂਕਿ ਇਹ ਮਸਲਾ ਸਾਡਾ ਇਕੱਲਿਆਂ ਦਾ ਨਹੀਂ, ਇਹ ਪੂਰੇ ਕਾਲਜ ਦਾ ਮਸਲਾ। ਅਸੀਂ ਕਲਾਸਾਂ 'ਚ ਬੋਲਣ ਗਏ ਸੀ, ਵਿਦਿਆਰਥੀ ਇੰਨੇ ਖੁਸ਼ ਹੋਏ, ਇੰਨੀਆਂ ਤਾੜੀਆਂ ਮਾਰੀਆਂ ਵਿਦਿਆਰਥੀਆਂ ਨੇ ਵੀ ਤੁਸੀਂ ਇਹ ਬਹੁਤ ਵਧੀਆ ਕੰਮ ਕਰ ਰਹੇ ਹੋ ਜਿਹੜਾ ਮੈਡਮ ਦੀ ਬਦਲੀ ਦਾ ਕੰਮ ਕਰਾ ਰਹੇ ਹੋ। ਇਹਦੇ ਤੇ ਸਾਰੇ ਵਿਦਿਆਰਥੀ ਔਖੇ ਆ, ਪਰ ਅੱਜ ਬੋਲਣਾ ਕਿਸੇ ਕਿਸੇ ਨੂੰ ਆਪਦੀ ਜ਼ਿੰਮੇਵਾਰੀ ਲੱਗਦੀ ਆ। ਤੁਸੀਂ ਸਾਰੇ ਹੋ ਜਿਨ੍ਹਾਂ ਨੂੰ ਬੋਲਣਾ ਆਪਦੀ ਜ਼ਿੰਮੇਵਾਰੀ ਲੱਗਦੀ ਆ। ਕਲਾਸਾਂ 'ਚ ਬੈਠਿਆਂ ਨੂੰ ਇਹ ਸ਼ਰਮ ਕਰਨੀ ਚਾਹੀਦੀ ਆ ਵੀ ਜਿਹੜੇ ਸਾਡੇ ਤੋਂ ਛੋਟੇ ਆ, ਸਾਡੇ ਤੋਂ ਜਿਹੜੇ ਹੁਣ ਨਵੇਂ ਆਏ ਆ ਕਾਲਜ ਦੇ ਵਿੱਚ, ਉਹ ਲੜ ਰਹੇ ਆ, ਉਹ ਆਪਦੇ ਹੱਕਾਂ ਲਈ ਲੜ ਰਹੇ ਆ ਤੇ ਅਸੀਂ ਇੱਥੇ ਕਲਾਸਾਂ ਲਾਉਣ ਲੱਗੇ ਹੋਏ ਆ। ਕਿਉਂਕਿ ਆਪਾਂ ਵਿਦਿਆਰਥੀ ਆ, ਨੌਜਵਾਨ ਆ, ਨੌਜਵਾਨ ਜਿਨ੍ਹਾਂ ਤੋਂ ਸਮਾਜ ਇੱਕ ਆਸ ਰੱਖਦਾ ਹੁੰਦਾ, ਨੌਜਵਾਨ ਜਵਾਨੀ ਮਤਲਬ ਜਿਹਨੂੰ ਸਮਾਜ 'ਚ ਇਹ ਮੰਨਿਆ ਜਾਂਦਾ ਵੀ ਇਹ ਹੈ ਜਿਹੜੇ ਕੁਝ ਕਰਕੇ ਦਿਖਾਉਣਗੇ। ਨੌਜਵਾਨੀ ਹੈ ਜਿਹੜੀ ਸਮਾਜ ਨੂੰ ਕਿਸੇ ਚੰਗੇ ਪਾਸੇ ਲੈ ਕੇ ਜਾਊਗੀ। ਤਾਂ ਅੱਜ ਨੌਜਵਾਨੀ ਦਾ ਕੰਮ ਇਕੱਲਾ ਡਿਗਰੀਆਂ ਲੈਣਾ ਨਹੀਂ ਹੈਗਾ। ਇਹ ਭਗਤ ਸਿੰਘ ਵੀ ਕਹਿ ਕੇ ਗਏ ਸੀ, ਜਿਹੜੇ ਸਾਡੇ ਸ਼ਹੀਦ ਹੋਏ ਆ, ਆਪਾਂ ਸਾਰੇ ਉਹਨਾਂ ਨੂੰ ਜਾਣਦੇ ਆ। ਸ਼ਹੀਦ ਆਜ਼ਮ ਭਗਤ ਸਿੰਘ ਨੇ ਗੱਲ ਕਹੀ ਸੀ ਵੀ ਵਿਦਿਆਰਥੀਆਂ ਦਾ ਕੰਮ ਇਕੱਲਾ ਡਿਗਰੀਆਂ ਲੈਣਾ ਨਹੀਂ, ਕੱਲੀਆਂ ਜਿਹੜੀਆਂ ਕਾਲਜੀ ਪੜ੍ਹਾਈਆਂ, ਕਲਰਕੀ ਦੀਆਂ ਨੌਕਰੀਆਂ ਕਰਨਾ ਵਿਦਿਆਰਥੀਆਂ ਦਾ ਕੰਮ ਨਹੀਂ। ਵਿਦਿਆਰਥੀਆਂ ਦਾ ਕੰਮ ਹੈ ਵੀ ਅਸੀਂ ਜੋ ਅੱਜ ਸਮਾਜ ਦੇ ਵਿੱਚ ਗਲਤ ਵਾਪਰ ਰਿਹਾ ਹੈ, ਜੋ ਅੱਜ ਸਮਾਜ ਦੇ ਵਿੱਚ ਅਨਿਆਂ ਹੋ ਰਿਹਾ ਹੈ, ਉਹਦੇ ਖਿਲਾਫ ਅਸੀਂ ਬੋਲੀਏ। ਕਲਕੱਤੇ ਦੇ ਵਿੱਚ ਡਾਕਟਰ ਨਾਲ ਰੇਪ ਦੀ ਘਟਨਾ ਵਾਪਰੀ ਹੈ। ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਕਾਲਜਾਂ 'ਚ, ਯੂਨੀਵਰਸਿਟੀਆਂ ਦੇ ਵਿਦਿਆਰਥੀ ਉਸ ਕੁੜੀ ਦੇ ਹੱਕ 'ਚ ਆਵਾਜ਼ ਬੁਲੰਦ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਉਹ ਉਸ ਡਾਕਟਰ ਦਾ ਮਸਲਾ ਨਹੀਂ ਸੀ, ਇਹ ਇਕੱਲੀ ਕੁੜੀ ਦਾ ਮਸਲਾ ਨਹੀਂ ਸੀ, ਇਹ ਮਨੁੱਖਤਾ ਦਾ ਮਸਲਾ ਸੀ, ਇਹ ਇਨਸਾਨੀਅਤ ਦਾ ਮਸਲਾ ਸੀ।
ਪੜ੍ਹੇਗਾ ਪੜ੍ਹੇਗਾ।
ਇਸੇ ਲਈ ਪੂਰੇ ਭਾਰਤ ਦੇ ਲੋਕ ਬੋਲਦੇ ਆ। ਜੇ ਅੱਜ ਉਸ ਕੁੜੀ ਨੂੰ ਇਨਸਾਫ ਮਿਲੂਗਾ ਤਾਂ ਉਹ ਲੋਕਾਂ ਦੇ ਸੰਘਰਸ਼ਾਂ ਦੀ ਬਦੌਲਤ ਮਿਲੂਗਾ, ਕਿਉਂਕਿ ਪੁਲਿਸਾਂ ਪ੍ਰਸ਼ਾਸਨਾਂ ਦੀ ਆਪਾਂ ਗੱਲ ਕਰ ਲਈਏ, ਜੇਲ੍ਹਾਂ ਅਦਾਲਤਾਂ ਦੀ ਗੱਲ ਕਰ ਲਈਏ, ਉਹਦੇ 'ਚ ਜਿਹੜੇ ਅੱਜ ਸਰਕਾਰਾਂ ਦੇ ਵਿੱਚ ਨੁਮਾਇੰਦੇ ਬੈਠੇ ਆ, ਉਹਦੇ 'ਚ ਜਿਹੜੇ ਸਾਰੇ ਕਰਪਟ ਨੇ, ਕਰਪਟ ਬੰਦੇ, ਕਰਪਟ ਲੀਡਰ ਸੱਤਾ ਦੇ ਵਿੱਚ ਬੈਠੇ ਹੋਏ ਆ।
ਤਾਂ ਚੱਕ ਲੈ ਇੱਥੇ।
ਰਿਪੋਰਟਾਂ ਇਹ ਕਹਿੰਦੀਆਂ ਵੀ ਜਿਹੜੇ ਸੱਤਾ ਦੇ ਵਿੱਚ 70% ਐਮਐਲਏ ਨੇ, ਐਮਪੀ ਨੇ, ਉਹਨਾਂ ਤੇ ਬਲਾਤਕਾਰ ਦੇ ਕੇਸ ਚੱਲਦੇ ਆ, ਉਹਨਾਂ ਤੇ ਜਿਹੜੇ ਜਿਹੜੇ ਸੰਗੀਨ ਜੁਰਮ ਹੈ, ਚੋਰੀਆਂ ਡਕੈਤੀਆਂ ਦੇ ਕੇਸ ਉਹਨਾਂ ਐਮਐਲਏ ਐਮਐਲਪੀਆਂ ਤੇ ਚੱਲਦੇ ਆ। ਤਾਂ ਉਹਨਾਂ ਤੋਂ ਆਪਾਂ ਇਨਸਾਫਾਂ ਦੀ ਕੀ ਮੰਗ ਰੱਖਦੇ ਆ? ਆਪਾਂ ਮਤਲਬ ਕਾਲਜ ਕੋਲ ਆਪਾਂ ਜਿਹੜੇ ਸ਼ਾਂਤਮਈ ਤਰੀਕੇ ਨਾਲ ਵੀ ਜਾਂਦੇ ਆ, ਪਰ ਸਾਨੂੰ ਕੀ ਬੋਲਿਆ ਜਾਂਦਾ, ਤੁਸੀਂ ਤਾਂ ਮਤਲਬ ਟੀਚਰ ਦੇ ਮੂੰਹ 'ਚੋਂ।
ਕੇ ਆ ਜਾਂਦੇ ਹੋ, ਤੁਹਾਨੂੰ ਕੋਈ ਹੋਰ ਕੰਮ ਹੀ ਨਹੀਂ ਹੈਗਾ, ਤੁਸੀਂ ਕਲਾਸਾਂ ਨਹੀਂ ਲਾਉਂਦੇ। ਕਲਾਸਾਂ ਕਿੱਥੋਂ ਲਾਈਏ? ਸੈਕਸ਼ਨ ਤਾਂ ਹਲੇ ਤੱਕ ਬਣੇ ਨਹੀਂ ਹੈਗੇ। ਕਿਸੇ ਵਿਦਿਆਰਥੀ ਨੂੰ ਪਤਾ ਨਹੀਂ ਮੈਂ ਕਿਹੜੇ ਸੈਕਸ਼ਨ 'ਚ ਹੈ, ਕਿਹੜੇ ਟੀਚਰ ਕੋਲ ਮੇਰੀ ਕਲਾਸ ਲੱਗਦੀ ਆ, ਉਹ ਤਾਂ ਹਲੇ ਸਾਨੂੰ ਦੱਸਿਆ ਨਹੀਂ ਗਿਆ। ਸਾਨੂੰ ਕੋਈ ਸਬਜੈਕਟਾਂ ਦਾ ਨਹੀਂ ਦੱਸਿਆ ਗਿਆ ਵੀ ਅਸੀਂ ਕਿਹੜੇ ਸਬਜੈਕਟ, ਮਤਲਬ ਅਸੀਂ ਜਿਹੜੇ ਪੜ੍ਹਨਾ ਚਾਹੁੰਦੇ ਆ, ਉਹ ਨਹੀਂ ਸਾਨੂੰ ਦਿੱਤੇ ਗਏ। ਪਰ 75% ਅਟੈਂਡੈਂਸ ਇਹਨਾਂ ਨੂੰ ਚਾਹੀਦੀ ਆ, ਪਰ ਉਹ ਕਿਹੜੇ ਬੇਸ ਤੇ ਚਾਹੀਦੀ ਆ, ਉਹ ਕਦੇ ਅਥਾਰਟੀ ਇੱਥੇ ਆ ਕੇ ਗੱਲ ਨਹੀਂ ਕਰਦੀ। ਬਹੁਤ ਸਾਰੇ ਵਿਦਿਆਰਥੀ ਆਗੂਆਂ ਨੂੰ ਨਾਮ ਕੱਟਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਜਾਂ ਵਿਦਿਆਰਥੀਆਂ ਨੂੰ ਟਾਰਗੇਟ ਕੀਤਾ ਜਾਂਦਾ ਵੀ ਅਸੀਂ ਤੁਹਾਡਾ ਨਾਮ ਕੱਟ ਦਾਂਗੇ। ਕਾਲਜ ਦੇ ਵਿੱਚ 4500 ਵਿਦਿਆਰਥੀ ਕਾਲਜ ਦੇ ਵਿੱਚ ਪੜ੍ਹਦਾ, ਕੀ 4500 ਦਾ 4500 ਵਿਦਿਆਰਥੀ ਰੋਜ਼ ਹੀ ਕਾਲਜ ਦੇ ਵਿੱਚ ਆਉਂਦਾ? ਇਹੋ ਜਿਹੇ ਵੀ ਵਿਦਿਆਰਥੀ ਆ ਜਿਹੜੇ ਕਦੇ ਕਾਲਜ ਨਹੀਂ ਵੜਦੇ, ਪਰ ਉਹਨਾਂ ਨੂੰ ਜਿਹੜੇ ਐਗਜ਼ਾਮੀਨੇਸ਼ਨ ਫਾਰਮ ਭਰੇ ਜਾਂਦੇ ਆ, ਉਹਨਾਂ ਦਾ ਰਿਜ਼ਲਟ ਦਿੱਤਾ ਜਾਂਦਾ, ਉਹਨਾਂ ਦੇ ਆਈਡੀ ਕਾਰਡ ਦਿੱਤੇ ਜਾਂਦੇ ਆ। ਫਿਰ ਉਹ ਜਾਂ ਤਾਂ ਮੈਡਮ ਸਾਰਿਆਂ ਦੀਆਂ ਲਿਸਟਾਂ ਕਢਾਵੇ ਵੀ ਕਿਹੜੇ ਕਿਹੜੇ ਕਲਾਸਾਂ 'ਚ ਨਹੀਂ ਵੜਦੇ। ਜਦੋਂ ਅਸੀਂ ਬੋਲਦੇ ਆ, ਸਾਡੇ ਤੇ ਇਹ ਗੱਲ ਆ ਜਾਂਦੀ ਹੈ ਵੀ ਅਸੀਂ ਤੁਹਾਡੇ ਨਾਮ ਕੱਟ ਦਾਂਗੇ। ਫਿਰ ਇਹ ਨਾਮ ਕੱਟ ਕੇ ਦੇਖ ਲੈਣ। ਜੇ ਉਹਨਾਂ ਨੂੰ ਇਹੀ ਲੱਗਦਾ ਵੀ ਅਸੀਂ ਨਾਮ ਕੱਟ ਸਕਦੇ ਆ, ਫਿਰ ਕੱਟ ਕੇ ਵੀ ਦਿਖਾਉਣ, ਕੱਲੀਆਂ ਧਮਕੀਆਂ ਦੇਣ ਵਾਲੇ ਆ। ਤਾਂ ਇਹ ਕਿਸੇ ਤੋਂ ਡਰਨ ਦੀ ਲੋੜ ਨਹੀਂ। ਆਪਾਂ ਵਿਦਿਆਰਥੀ ਆਪਣੇ ਸੰਘਰਸ਼ ਨੂੰ ਐਸੇ ਤਰ੍ਹਾਂ ਚੱਲਦਾ ਰੱਖਾਂਗੇ, ਕਿਉਂਕਿ ਇਹ ਇਕੱਲਾ ਅੱਜ ਦਾ ਮਸਲਾ ਨਹੀਂ, ਇਹੋ ਜਿਹੇ ਮਸਲੇ ਨਿੱਤ ਦਿਨ ਆਉਣੇ ਆ। ਕਦੇ ਇੱਥੇ ਕੋਈ ਪਾਣੀ ਬੰਦ ਹੋ ਜਾਂਦਾ, ਕਦੇ ਪੱਖੇ ਨਹੀਂ ਚੱਲਦੇ ਹੁੰਦੇ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਨਿੱਤ ਦਿਨ ਹੀ ਆਪਾਂ ਨੂੰ ਉਹਨਾਂ ਦੇ ਖਿਲਾਫ ਬੋਲਣਾ ਪੈਣਾ। ਆਪਾਂ ਵਿਦਿਆਰਥੀ, ਤੁਸੀਂ 4 ਸਾਲ ਇੱਥੇ ਕੱਟਣੇ ਆ, ਤਾਂ ਆਪਾਂ 4 ਸਾਲ ਇਹਨਾਂ ਦੇ ਗੁਲਾਮੀ ਕਰਕੇ ਨਹੀਂ ਕੱਟਣੇ, ਇਹਨਾਂ ਦੀਆਂ ਮਤਲਬ ਗੁਲਾਮ ਬਣ ਕੇ ਇਹਨਾਂ ਦੇ ਥੱਲੇ ਲੱਗ ਕੇ ਅਸੀਂ 4 ਸਾਲ ਨਹੀਂ ਕੱਟਣੇ। ਅਸੀਂ ਮਤਲਬ ਪੂਰੀ ਜੁਰਤ ਨਾਲ ਇੱਥੇ ਆਵਾਂਗੇ, ਪੜ੍ਹਾਈਆਂ ਕਰਾਂਗੇ, ਕਲਾਸਾਂ ਵੀ ਲਾਵਾਂਗੇ ਤੇ ਜੁਰਤ ਨਾਲ ਅਸੀਂ ਜਿੱਥੇ ਜੀ ਕਰਦਾ ਉੱਥੇ ਬੈਠਾਂਗੇ। ਇਹਨਾਂ ਦਾ ਕੋਈ ਇੱਥੇ ਰਾਜ ਨਹੀਂ ਹੈਗਾ। ਪ੍ਰਿੰਸੀਪਲ ਮੈਡਮ ਇੱਥੇ ਤਾਂ ਹੀ ਆ ਜੇ ਵਿਦਿਆਰਥੀ ਨੇ। ਤੁਸੀਂ ਸਾਰੇ ਵਿਦਿਆਰਥੀਆਂ ਦੇ ਨਾਮ ਕੱਟ ਦਿਓ, ਫਿਰ ਤੁਸੀਂ ਕਿਹੜੀਆਂ ਇੱਥੇ ਕੁਰਸੀਆਂ ਸਾਂਭ ਲਓਗੇ? ਇਹ ਮਤਲਬ ਕੋਈ ਡਰਨ ਦਾ ਮਸਲਾ ਨਹੀਂ। ਆਪਾਂ ਸਾਰੇ ਇਕੱਠੇ ਆ। ਜੇ ਕਿਸੇ ਇੱਕ ਦਾ ਨਾਮ ਕੱਟਿਆ ਜਾਊਗਾ, ਆਪਾਂ ਸਾਰੇ ਨਾਮ ਕਟਾਵਾਂਗੇ। ਪਹਿਲੀ ਗੱਲ ਤਾਂ ਇਹ ਨਾਮ ਕਿਸੇ ਦਾ ਕੱਟ ਹੀ ਨਹੀਂ ਸਕਦੇ। ਐਡੀ ਅਥਾਰਟੀ ਕੋਲ ਕੋਈ ਪਾਵਰ ਨਹੀਂ, ਕੋਈ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ ਵੀ ਇਹ ਸਾਡਾ ਕੋਈ ਨਾਮ ਕੱਟ ਦੇਣ। ਤਾਂ ਵਿਦਿਆਰਥੀ ਆਪਾਂ ਡਟੇ ਰਹੀਏ। ਅੱਗੇ ਵੀ ਜਿਹੜੀਆਂ ਆਪਾਂ ਨੂੰ ਮੁਸੀਬਤਾਂ ਆਉਂਦੀਆਂ, ਆਪਾਂ ਜਥੇਬੰਦ ਹੋ ਕੇ ਲੜੀਏ, ਸੰਘਰਸ਼ ਕਰੀਏ, ਆਪਣੀਆਂ ਮੁਸੀਬਤਾਂ ਨੂੰ ਹੱਲ ਕਰਾਈਏ। ਵਿਦਿਆਰਥੀ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਿਦਿਆਰਥੀਆਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪ੍ਰਿੰਸੀਪਲ ਨੂੰ ਦਫਾ ਕਰੋ,
ਦਫਾ ਕਰੋ, ਦਫਾ ਕਰੋ।
ਡਾਕਟਰ ਜੋਸ਼ਨਾ ਸਿੰਗਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪ੍ਰਿੰਸੀਪਲ ਨੂੰ ਦਫਾ ਕਰੋ, ਡਾਕਟਰ ਜੋਸ਼ਨਾ ਸਿੰਗਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਲਜ ਪ੍ਰਸ਼ਾਸਨ ਸ਼ਰਮ ਕਰੋ, ਸ਼ਰਮ ਨਹੀਂ ਆਉਂਦੀ ਡੱਬ ਮਰੋ,
ਡੱਬ ਮਰੋ, ਡੱਬ ਮਰੋ।
ਵਿਦਿਆਰਥੀ ਏਕਤਾ ਜ਼ਿੰਦਾਬਾਦ।
ਵਿਦਿਆਰਥੀ।